ਲਓ ਵੀ ਮਿੱਤਰੋ, ਤੁਹਾਡੇ ਵਾਸਤੇ ਲਿਆਂਦਾ ਉੱਨੀ ਸੌ ਨੜਿਨਵੇਂ ਮਾਡਲ ਮਹਿੰਦਰਾ ਟਰੈਕਟਰ ਦੋ ਸੌ ਪਝੱਤਰ। ਸਿਰਫ ਜਿਵੇਂ ਪੰਜਾਬੀ ਦੇ ਵਿੱਚ ਕਹੀਦੀ ਨਾ ਮੋਟਰਸਾਈਕਲ ਜਿਵੇਂ ਪਲੈਟੀਨਾ ਘੱਟ ਖਰਚੇ ਵਾਲਾ, ਇਹ ਵਾਕਈ ਉਹੀ ਚੀਜ਼ ਹੈ। ਤੇ ਜੇ ਕੰਡੀਸ਼ਨ ਦੀ ਗੱਲ ਕਰੀਏ ਮਿੱਤਰੋ, ਸਾਰੀ ਓਰੀਜਨਲ ਹੈ, ਸਾਰਾ ਓਰੀਜਨਲ ਹੈ। ਜੇ ਗੱਲ ਕਰੀਏ ਟਾਇਰਾਂ ਦੀ ਤਾਂ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਮਿੱਤਰੋ, ਪਚਾਸੀ ਤੋਂ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਤੇ ਆਹ ਸਾਰਾ ਨਿਕਲ ਧਰਮੇ ਚੈੱਕ ਕਰਵਾ ਦੇ, ਸਾਰਾ ਮਿੱਤਰੋ ਓਰੀਜਨਲ ਹੈ। ਜੇ ਛਤਰੀ ਦੀ ਗੱਲ ਕਰ ਲਈਏ ਤਾਂ ਛਤਰੀ ਵੀ ਨਵੀਂ ਲੱਗੀ ਹੋਈ ਹੈ। ਨੰਬਰ ਵੀ ਇਹਦਾ ਪੰਜਾਬ ਦਾ, ਪਾਰਟੀ ਵੀ ਫਸਟ ਦੇ ਨਾਮ ਖੜਾ ਤੇ ਬੰਪਰ ਮੂਰੇ ਹੈਵੀ ਲੱਗਿਆ ਹੋਇਆ। ਇੰਜਨ ਗੇਅਰ ਦਾ ਪੂਰਾ ਟਨਾਟਨ ਟਰੈਕਟਰ ਹੈ। ਜੇ ਕਿਸੇ ਸੱਜਣ ਨੇ ਖਰੀਦਣਾ, ਰਾੜਾ ਸਾਹਿਬ ਦੇ ਬਿਲਕੁਲ ਲਾਗੇ ਪਿੰਡ ਪੈ ਜਾਂਦਾ ਮੁਕੰਦਪੁਰ, ਤਹਿਸੀਲ ਡੇਹਲੋਂ ਦਾ ਪਿੰਡ ਹੈ ਇਹ ਮਿੱਤਰੋ, ਉੱਥੇ ਇਹ ਟਰੈਕਟਰ ਵਿਕਾਊ ਖੜਾ ਤੇ ਪੂਰਾ ਘੈਂਟ ਆ। ਪਿੱਛੋਂ ਵੀ ਤੁਹਾਨੂੰ ਕੰਡੀਸ਼ਨ ਦਿਖਾ ਦਿੰਦੇ ਆ। ਰਿਮਾਂ ਦੀ ਗੱਲ ਕਰ ਲਈਏ, ਕਿਸੇ ਪਾਸੇ ਜੰਗਾਲ ਨਹੀਂ। ਜੇ ਬੈਕ ਤੋਂ ਗੱਲ ਕਰ ਲਈਏ ਨਾ, ਪੂਰਾ ਹੀ ਚੰਗਾ ਟਰੈਕਟਰ ਹੈ। ਟਿਊਬਾਂ ਟਾਬਾਂ ਦਾ ਕਰਵਾ ਦੇ ਧਰਮੇ ਚੈੱਕ ਮਿੱਤਰੋ, ਪੂਰਾ ਹੀ ਘੈਂਟ ਟਰੈਕਟਰ ਹੈ। ਬਾਕੀ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ, ਜੇ ਕਿਸੇ ਸੱਜਣ ਨੇ ਇਹ ਮਹਿੰਦਰਾ ਟਰੈਕਟਰ ਦੋ ਸੌ ਪਝੱਤਰ D I ਖਰੀਦਣਾ।